ਇੱਕ ਪਾਸੇ ਜਿੱਥੇ ਬੀਤੀ ਰਾਤ phagwara ਵਿਖੇ ਸ਼੍ਰੀ ਕ੍ਰਿਸ਼ਨ gaushala ਮੇਲੀ ਗੇਟ ਵਿਖੇ ਜ਼ਹਿਰੀਲੀ ਚੀਜ਼ ਖਾਣ ਨਾਲ ਦੋ ਦਰਜਨ ਦੇ ਕਰੀਬ ਗਈ ਗਊਆਂ ਦੀ ਜਾਨ ਨੇ ਪੂਰੇ ਸ਼ਹਿਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਉੱਥੇ ਇਸ ਘਟਨਾ ਨੂੰ ਲੈ ਕੇ ਪੂਰੇ ਸ਼ਹਿਰ ਵਿੱਚ ਰੋਸ ਪਾਇਆ ਜਾ ਰਿਹਾ ਹੈ। ਜਿੱਥੇ ਕਿ ਅੱਜ phagwara ਬੰਦ ਦੀ ਕਾਲ ਵੀ ਦਿੱਤੀ ਗਈ ਸੀ, ਉੱਥੇ ਇਸ ਦਾ ਅਸਰ phagwara ਦੇ ਬਾਜ਼ਾਰਾਂ ਵਿੱਚ ਵੀ ਵੇਖਣ ਨੂੰ ਮਿਲਿਆ। gaushala ਵਿੱਚ ਪਹੁੰਚੇ ਕਈ ਰਾਜਨੀਤਿਕ ਅਤੇ ਗੈਰ ਰਾਜਨੀਤਿਕ ਅਤੇ ਧਾਰਮਿਕ ਜਥੇਬੰਦੀਆਂ ਅਤੇ ਹੋਰਨਾਂ ਸ਼ਹਿਰ ਦੇ ਆਗੂਆਂ ਨੇ ਜਿੱਥੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ, ਉੱਥੇ ਹੀ ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਵੀ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਨੂੰਨੀ ਸਜ਼ਾ ਦਿੱਤੀ ਜਾਵੇ।
ਅੱਜ ਜਿਹੜੀ ਗਊ ਹੱਤਿਆ ਹੋਈ ਆ, ਬਹੁਤ ਮੰਦਭਾਗੀ ਆ। ਅੱਜ ਸਾਰਾ ਸ਼ਹਿਰ ਬੰਦ ਕਰਨ ਦੀ ਲੋਕਾਂ ਨੂੰ ਅਪੀਲ ਆ। ਸਾਰੇ ਸ਼ਹਿਰ ਵਾਸੀ ਇੱਥੇ ਪਹੁੰਚੇ ਹੋਏ ਆ। ਅੱਜ ਦੇ ਦਿਨ ਸਾਰੇ ਸ਼ਹਿਰ ਵਾਸੀ ਬਾਜ਼ਾਰ ਬੰਦ ਰੱਖਣ। ਜੈ ਸ਼੍ਰੀ ਰਾਮ।
ਜਿਹੜਾ ਹਾਦਸਾ ਹੋਇਆ ਇਹ ਬਹੁਤ ਦਰਦਨਾਕ, ਬਹੁਤ ਦਰਦਨਾਕ ਹੋਇਆ ਕਿ ਇੱਦਾਂ ਦਾ ਹਾਦਸਾ ਹੋਇਆ ਕੋਈ ਦਸ ਵੀਹ ਸਾਲਾਂ 'ਚ ਦੇਖਿਆ ਨਹੀਂਗਾ। ਗਾਵਾਂ ਤੜਫ ਤੜਫ ਕੇ ਤੜਫ ਤੜਫ ਕੇ ਜਾਨ ਦਿੱਤੀ ਹੈ। ਇਹ ਗਾਵਾਂ ਮਰੀਆਂ ਨਹੀਂ, ਇਹ ਸ਼ਹੀਦ ਹੋਈਆਂ ਗਾਵਾਂ ਹੈ।
ਟੋਟਲ ਕਿੰਨੀਆਂ ਗਾਈਆਂ ਹੋਈਆਂ ਪ੍ਰਧਾਨ ਜੀ?
ਟੋਟਲ ਬਾਈ ਬਾਈ ਤੇਈ।
ਬਾਈ ਤੇਈ ਹੋ ਗਈਆਂ। ਤੇ ਕੋਈ ਡਾਕਟਰਾਂ ਦੇ ਕੋਈ ਸਾਹਮਣੇ ਨਹੀਂ ਆਇਆ?
ਬਹੁਤ ਡਾਕਟਰ ਆਏ, ਬੜਾ ਹੀ ਸਹੂਲਤ ਕੀਤੀ। ਸ਼ਹਿਰ ਦੇ ਬੰਦਿਆਂ ਨੇ ਐਨੀ ਮਦਦ ਕੀਤੀ, ਮੁੰਡਿਆਂ ਨੇ ਐਨੀ ਮਦਦ ਕੀਤੀ। ਅਸੀਂ ਤੇ ਕੁਰਸੀ ਡਾਈ ਸੀ, ਉਹਨਾਂ ਨੇ ਸਾਰਾ ਕੁਝ ਕੀਤਾ। ਜੇ ਮੁੰਡੇ ਨਾ ਹੁੰਦੇ ਤੇ ਜਾਂ ਡਾਕਟਰ ਨਾ ਹੁੰਦੇ ਤੇ ਇਹ ਪੋਲਿਊਸ਼ਨ ਪੰਜਾਹ ਸੱਠ ਦੀ ਹੋਣੀ ਸੀ।
ਇਸ ਮੌਕੇ ਪ੍ਰਸ਼ਾਸਨ ਵੱਲੋਂ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ phagwara ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਲਦ ਹੀ ਸੀਸੀਟੀਵੀ ਫੁਟੇਜ, ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੋਰਨਾਂ ਪਹਿਲੂਆਂ ਦੇ ਆਧਾਰ ਤੇ ਕਾਰਵਾਈ ਕਰਦਿਆਂ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਇਸ ਮੌਕੇ ਪ੍ਰਸ਼ਾਸਨ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਵਿਸ਼ਵਾਸ ਨਾ ਕਰਨ।
ਦੇਖੋ ਜੀ, ਕੱਲ ਸ਼ਾਮ ਨੂੰ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਜੋ ਮੇਲੀ ਗੇਟ ਦੇ ਵਿੱਚ ਇੱਕ gaushala ਹੈਗੀ, ਉਹਦੇ ਵਿੱਚ ਕੁਝ ਜੋ ਗਾਇਆਂ ਹੈਗੀਆਂ ਨੇ, ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਤਾਂ ਡੈਥ ਰਿਪੋਰਟ ਹੋਣੀ ਸ਼ੁਰੂ ਹੋਈ। ਤਾਂ ਇਮੀਡੀਏਟਲੀ ਅਸੀਂ ਬੜੀ ਬਿਨਾਂ ਕਿਸੇ ਡਿਲੇ ਦੇ ਸਾਡਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਸਾਡੀ ਜੋ ਮੈਡੀਕਲ ਟੀਮਾਂ ਇੱਥੇ gaushala ਪਹੁੰਚ ਗਈਆਂ ਸੀ, ਇਮੀਡੀਏਟਲੀ ਪਹੁੰਚ ਗਈਆਂ ਸੀਗੀਆਂ। ਪਹੁੰਚਣ ਦੇ ਬਾਅਦ ਅਸੀਂ ਇਲਾਜ ਵੀ, ਹੁਣ ਵੀ ਟੀਮਾਂ ਲੱਗੀਆਂ ਹੋਈਆਂ ਸਾਰੇ, ਜੋ ਜੋ ਇਹੋ ਜਿਹੀ ਗਾਇਆਂ ਹੈਗੀਆਂ ਜਿਨ੍ਹਾਂ ਦੀ ਤਬੀਅਤ ਖਰਾਬ ਹੈ, ਉਹਨਾਂ ਤੋਂ ਬੈਸਟ ਤੋਂ ਬੈਸਟ ਇਲਾਜ ਕਰਵਾਇਆ ਜਾ ਰਿਹਾ। ਔਰ ਬੜੀ ਮੰਦਭਾਗੀ ਗੱਲ ਇਹ ਹੋਈ ਕਿ ਤਕਰੀਬਨ ਬਾਈ ਗਾਇਆਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਦੀ ਅਨਫੋਰਚੂਨਟਲੀ ਤਬੀਅਤ ਖਰਾਬ ਹੋਣ ਕਰਕੇ ਡੈਥ ਹੋ ਗਈ। ਤਾਂ ਉਹਨਾਂ ਦਾ ਪੋਸਟਮਾਰਟਮ ਵੀ ਅਸੀਂ ਲੁਧਿਆਣਾ ਤੋਂ ਕਰਾ ਰਹੇ ਹਾਂ ਤਾਂ ਕਿ ਜੋ ਸਾਰੀ ਹਕੀਕਤ ਹੈ, ਜੋ ਤੱਥ ਹੈ, ਉਹ ਸਾਹਮਣੇ ਆ ਜਾਣ। ਔਰ ਇਹਦੇ ਇਹਦੇ ਸੰਬੰਧ ਦੇ ਵਿੱਚ ਇੱਕ ਹੋਰ ਗੱਲ ਮੈਂ ਦੱਸਣਾ ਚਾਹਾਂਗਾ ਕਿ ਔਰ ਵੀ ਜੋ ਇਹਦੇ ਐਂਗਲ ਨੇ, ਉਹਦੀ ਤਫਤੀਸ਼ ਵੀ ਬੜੀ ਡਿਟੇਲ ਦੇ ਵਿੱਚ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਹੀ ਹੈਗੇ ਮੇਰੇ, ਤਾਂ ਹਰ ਐਂਗਲ ਤੇ ਇਹਨੂੰ ਦੇਖਿਆ ਜਾ ਰਿਹਾ, ਹਰ ਐਂਗਲ ਇਹਦੇ ਵਿੱਚ ਵਿਚਾਰਿਆ ਜਾ ਰਿਹਾ ਔਰ ਜੋ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ, ਐਜ਼ ਪਰ ਰੂਲਸ ਜੋ ਵੀ ਇਹਦੇ ਵਿੱਚ ਕਾਰਵਾਈ ਬਣਦੀ ਹੋਈ ਅਸੀਂ ਕਰਾਂਗੇ ਜੀ।
ਅੱਛਾ ਡੀਸੀ ਸਾਹਿਬ, ਜੇ- ਜੇ ਕਿਹੜੀ ਵਸਤੂ ਹੈਗੀ ਜਿਹੜੀ ਅ, ਦਿੱਤੀ ਗਈ ਸੀ ਚਾਰੇ ਚ ਮਿਲਾ ਕੇ?
ਦੇਖੋ ਜੀ, ਇਸ ਹਾਲ ਦੀ ਘੜੀ ਦੇ ਵਿੱਚ ਨਹੀਂ ਅਸੀਂ ਕੁਝ ਕਹਿ ਸਕਦੇ, ਕਿਉਂਕਿ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਬੇਨਤੀ ਕੀਤੀ ਹੈ ਕਿ ਹਰ ਚੀਜ਼ ਦੀ ਤਹਿ ਤੱਕ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਤੱਕ ਪ੍ਰੋਪਰ ਰਿਪੋਰਟ ਨਹੀਂ ਆ ਜਾਂਦੀ, ਉਸ ਟਾਈਮ ਤੱਕ ਮੈਨੂੰ ਲੱਗਦਾ ਆਪਾਂ ਕੋਈ ਗੱਲ ਸ਼ੇਅਰ ਨਾ ਕਰੀਏ। ਔਰ ਨਾਲ ਦੀ ਨਾਲ ਮੈਂ ਤੁਹਾਡੇ ਰਾਹੀਂ ਵੀ ਇਹ ਬੇਨਤੀ ਕਰਾਂਗਾ, ਕਿਸੇ ਵੀ ਕਿਸੇ ਵੀ ਅਫਵਾਹ ਤੇ ਆਪਾਂ ਨਾ ਜਾਈਏ, ਆਪਾਂ ਪ੍ਰੋਪਰ ਰਿਪੋਰਟ ਆਉਣ ਦੀ ਵੇਟ ਕਰੀਏ। ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹਰ ਐਂਗਲ ਨੂੰ ਵਿਚਾਰ ਰਿਹਾ ਔਰ ਜੋ ਵੀ ਤੱਥ ਹੋਏ ਸਾਰਿਆਂ ਨਾਲ ਸਾਂਝੇ ਕੀਤੇ ਜਾਣਗੇ ਔਰ ਜੋ ਬਣਦੀ ਕਾਰਵਾਈ ਹੋਈ ਅਸੀਂ ਕਰਾਂਗੇ।
F I R F
ਹਾਂਜੀ, ਸੀਸੀਟੀਵੀ ਲੱਗੇ ਹੋਏ ਸੀਗੇ ਔਰ ਜੋ ਪੁਲਿਸ ਵਿਭਾਗ ਹੈ ਉਹਨਾਂ ਵੱਲੋਂ ਸਾਰੀ ਉਹਨੂੰ ਉਹ ਜਿਹੀ ਜੋ ਡਿਟੇਲਸ ਹੈ ਸੀਸੀਟੀਵੀ ਦੀ, ਉਹ ਵੀ ਉਹਨਾਂ ਵੱਲੋਂ ਕੈਪਚਰ ਕਰ ਲਿੱਤੀ ਗਈ ਹੈ ਔਰ ਹਰ ਪਹਿਲੂ ਵਿਚਾਰਿਆ ਜਾ ਰਿਹਾ।
ਜੀ ਸਰ, ਕਿੰਨੀਆਂ ਟੋਟਲ ਗਾਵਾਂ ਇਸ ਟਾਈਮ ਜਿਹੜੀ ਡੈਥ ਹੋ ਚੁੱਕੀ ਹੈ ਤੇ ਕਿੰਨੀਆਂ ਅ, ਇਲਾਜ ਚੱਲਦਾ ਪਿਆ?
ਦੇਖੋ ਜੀ, ਬਾਈ ਗਾਇਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਡੈਥ ਰਿਪੋਰਟ ਹੋਈ ਹੈ। ਅਠਾਰਾਂ ਕੱਲ੍ਹ ਸੀਗੀ, ਚਾਰ ਅੱਜ ਅੱਜ ਹੋਈ ਹੈ। ਤਾਂ ਉਹਨਾਂ ਸਾਰਿਆਂ ਦਾ ਅਸੀਂ ਜਿਵੇਂ ਮੈਂ ਦੱਸਿਆ ਟੈਸਟਿੰਗ ਔਰ ਪੋਸਟਮਾਰਟਮ ਅਸੀਂ ਕਰਵਾ ਰਹੇ ਹਾਂ ਔਰ ਜਦੋਂ ਹੀ ਜੋ ਰਿਪੋਰਟ ਆਉਂਦੀ ਹੈ ਉਹ ਸਾਂਝੀ ਕਰਾਂਗੇ ਜੀ ਤੁਹਾਡੇ।
ਪੁੱਛ ਗਿੱਛ ਲਈ ਕਿੰਨੇ ਬੰਦੇ ਹਿਰਾਸਤ ਚ ਲਏ ਆ ਜੀ?
ਉਹ ਮਾਨਯੋਗ ਐਸਐਸਪੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੇਣਗੇ ਜੀ।
ਇਮੀਡੀਏਟਲੀ ਕਾਰਵਾਈ ਕਰਦੇ ਹੋਏ ਰਾਤ ਨੂੰ ਹੀ ਜਿਹੜਾ ਅ, ਪਰਚਾ ਜਿਹੜਾ ਦਰਜ ਕਰ ਲਿਆ ਸੀ, ਸਖਤ ਧਾਰਾਵਾਂ ਜਿਹੜੇ ਦੋ ਸੌ ਨੜਿੰਨਵੇਂ, ਤਿੰਨ ਸੌ ਪੱਚੀ ਤੇ Prevention of Animal Cruelty Act ਦੇ ਤਹਿਤ ਪਰਚਾ ਦਿੱਤਾ ਗਿਆ ਹੈ।
ਕੋਈ ਕੋਈ
ਅ, ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜੀ ਲੋਕਲ ਤੇ ਅ, ਸਹਾਇਤਾ ਦੇ ਨਾਲ ਜਿਹੜਾ ਸ਼ਨਾਖਤ ਜਿਹੜੀ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਜਿਹੜੀ ਡੂੰਘਾਈ ਨਾਲ ਅਸੀਂ ਅ, ਜਿਹੜੀ ਪੁੱਛ ਪੜਤਾਲ ਜਿਹੜੀ ਕਰ ਰਹੇ ਹਾਂ।
ਕੋਈ ਲੇਡੀਜ਼ ਜੈਂਟਸ ਦਾ ਕੋਈ ਆ ਰਿਹਾ ਹੈਗਾ ਵੀ ਕੋਈ ਦੋ ਜਣੇ ਇੱਥੇ ਉਸ ਸਮੇਂ ਦੇ ਵਿੱਚ ਪੁੱਜੇ ਸੀ ਜਿਨ੍ਹਾਂ ਵੱਲੋਂ ਇਹ ਹਰਕਤ ਕੀਤੀ ਗਈ ਹੈ?
ਅ, ਜਿਹੜੇ ਕਿ ਸੀਸੀਟੀਵੀ ਕੈਮਰੇ 'ਚ ਜਿਵੇਂ ਕਿ ਮੈਂ ਦੱਸਿਆ ਸ਼ਨਾਖਤ ਕਰਕੇ ਜੋ ਬੰਦੇ ਆ ਰਹੇ ਆ, ਉਹਨਾਂ ਨਾਲ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਅ, ਤੇ ਜਿੱਦਾਂ ਹੀ ਕੋਈ ਤੱਥ ਸਾਹਮਣੇ ਆਉਂਦੇ, ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਜਿਹੜਾ hindu ਸੰਗਠਨਾਂ ਵੱਲੋਂ ਜਿਹੜਾ ਬਾਜ਼ਾਰ ਬੰਦ ਕਰਾਇਆ ਗਿਆ, ਹੁਣ ਕਿੱਦਾਂ ਖੋਲ੍ਹਿਆ ਜਾਏਗਾ?
ਅ, ਉਹਨਾਂ ਨੂੰ ਅਸੀਂ ਜਿਹੜੀ ਅਪੀਲ ਕੀਤੀ ਹੈਗੀ ਹੈ ਕਿ ਅ, ਅਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿਵਾਇਆ ਹੈਗਾ ਹੈ ਕਿ ਉਹ ਜ਼ਬਰਦਸਤੀ ਕਿਸੇ ਦੀ ਜਿਹੜੀ ਕੋਈ ਵੀ ਕੰਮ ਹੈਗਾ ਹੈ, ਉਹਨੂੰ ਜਿਹੜਾ ਬੰਦ ਨਹੀਂ ਕਰਾਣਗੇ।
ਹੂੰ ਜੀ ਹੂੰ
ਬਾਕੀ ਜੋ ਲੋਕ ਆਪਣੀ ਮਰਜ਼ੀ ਨਾਲ ਜਿਹੜਾ ਬੰਦ ਕਰਨਾ ਚਾਹੁੰਦੇ ਹੈ ਤੇ ਆ ਜਿਹੜਾ ਸੰਗਠਨ ਹੈਗੇ ਆ, ਉਹਨਾਂ ਨੇ ਕਿਹਾ ਉਹੀ ਕਰ ਰਹੇ ਨੇ, ਬਾਕੀ ਜਿਹੜੇ ਲੋਕ ਹੈਗੇ ਆ ਜੋ ਖੋਲਣਾ ਚਾਹੁੰਦੇ ਹੈਗੇ ਆ, ਉਹ ਆਪਣਾ ਕੰਮ ਕਰ ਸਕਦੇ।
ਜੀ ਜੀ। ਕੀ ਸਰ, ਐਫ ਆਈ ਆਰ ਦਰਜ ਹੋ ਚੁੱਕੀ ਹੁਣ ਇਸ ਟਾਈਮ ਤੱਕ?
ਐਫ ਆਈ ਆਰ ਜਿਵੇਂ ਮੈਂ ਦੱਸਿਆ ਰਾਤ ਨੂੰ ਹੀ ਜਿਹੜੀ ਸਖਤ ਧਾਰਾਵਾਂ ਤਹਿਤ ਜਿਹੜੀ ਦਰਜ ਕਰ ਦਿੱਤੀ ਗਈ ਹੈ ਤੇ ਤਫਤੀਸ਼ ਉਹਦੀ ਸ਼ੁਰੂ ਕਰ ਦਿੱਤੀ ਗਈ ਹੈ।